ਜਿਵੇਂ ਕਿ ਅਸੀਂ ਜਾਣਦੇ ਹਾਂ, ਜੋਬਨ ਦਾ ਵਿਆਹ ਚੱਲ ਰਿਹਾ ਹੈ। ਜੋਬਨ ਦੇ ਵਿਆਹ 'ਤੇ ਛੋਟੇ ਮਾਮਾ ਜੀ ਤੇ ਵੱਡੇ ਮਾਮਾ ਜੀ ਦੋਨੋਂ ਹੀ ਬੜੀ ਧੂਮ-ਧਾਮ ਨਾਲ ਗਏ ਹਨ। ਛੋਟੇ ਮਾਮਾ ਜੀ ਅਲੱਗ ਗਏ ਨੇ ਤੇ ਵੱਡੇ ਅਲੱਗ ਗਏ ਨੇ। ਲੋਕ ਉਹਨਾਂ ਤੋਂ ਵਾਰ-ਵਾਰ ਇਹੀ ਸਵਾਲ ਪੁੱਛ ਰਹੇ ਨੇ ਕਿ ਤੁਸੀਂ ਅਲੱਗ-ਅਲੱਗ ਕਿਉਂ ਗਏ, ਤੁਸੀਂ ਇਕੱਠਿਆਂ ਨੇ ਹੀ ਜਾਣਾ ਸੀ। ਜਦਕਿ ਉਹ ਲੋਕ ਦਿਖਾਵਾ ਨਹੀਂ ਕਰਦੇ, ਜੋ ਉਹਨਾਂ ਦੇ ਦਿਲ ਵਿੱਚ ਹੈ ਉਹਨਾਂ ਨੇ ਸਭ ਲੋਕਾਂ ਨੂੰ ਦੱਸ ਦਿੱਤਾ ਹੈ। ਲੋਕ ਦਿਖਾਵਾ ਕਰਨ ਦਾ ਕੋਈ ਫਾਇਦਾ ਵੀ ਨਹੀਂ ਹੁੰਦਾ। ਵਿੱਚ ਲੋਕ ਇਹ ਵੀ ਕਹਿ ਰਹੇ ਨੇ ਕਿ ਭੂਆ ਜੀ ਦੀ ਛੋਟੇ ਭਰਾ ਨਾਲ ਜ਼ਿਆਦਾ ਬਣਦੀ ਹੈ, ਛੋਟੇ ਭਰਾ ਦੇ ਆਉਣ 'ਤੇ ਭੂਆ ਜੀ ਨੂੰ ਜ਼ਿਆਦਾ ਖੁਸ਼ੀ ਹੋਈ ਹੈ ਅਤੇ ਛੋਟੇ ਭਰਾ ਦੇ ਦਿੱਤੇ ਹੋਏ ਗਿਫਟ ਦੇਖ ਕੇ ਵੀ ਭੂਆ ਜੀ ਬਹੁਤ ਖੁਸ਼ ਹੋਏ। ਨਹੀਂ ਜੀ, ਭੂਆ ਜੀ ਨੂੰ ਸਾਰੇ ਭੈਣ ਭਰਾ ਇੱਕੋ ਜਿਹੇ ਹੁੰਦੇ ਹਨ। ਅਤੇ ਲੋਕ ਇਹ ਵੀ ਕਹਿ ਰਹੇ ਨੇ ਕਿ maanpurtv ਵਾਲੇ ਤਾਂ ਚੁੱਪਚਾਪ ਚਲੇ ਗਏ, ਜਦ ਕਿ ਕਮਲ ਹੋਰੀ ਨੱਚਦੇ ਟੱਪਦੇ ਭੰਗੜੇ ਪਾਉਂਦੇ ਬਹੁਤ ਖੁਸ਼ੀ-ਖੁਸ਼ੀ ਉਹਨਾਂ ਦੇ ਘਰ ਨਾਨਕਾ ਮੇਲ ਲੈ ਕੇ ਪੁੱਜੇ। ਸਾਰਿਆਂ ਨੂੰ ਇਕੱਠੇ ਜਾਣਾ ਚਾਹੀਦਾ ਸੀ। ਇਹ ਉਹਨਾਂ ਦੀ ਪਰਸਨਲ ਲਾਈਫ ਹੈ, ਆਪਾਂ ਨੂੰ ਇਹਦੇ ਵਿੱਚ ਦਖਲ ਅੰਦਾਜ਼ੀ ਕਰਨ ਦੀ ਜ਼ਰੂਰਤ ਨਹੀਂ ਹੈ। ਜੋ ਉਹਨਾਂ ਨੂੰ ਚੰਗਾ ਲੱਗਿਆ ਉਹਨਾਂ ਨੇ ਕੀਤਾ, ਪਰ ਦੋਨੇ ਵਿਆਹ 'ਤੇ ਪਹੁੰਚੇ ਅਤੇ ਦੋਨੇ ਹੀ ਹੁੰਮ ਹਮਾ ਕੇ ਪਹੁੰਚੇ ਹੈ। ਦੋਨਾਂ ਨੇ ਹੀ ਬਹੁਤ ਵਧੀਆ ਉੱਥੇ ਜਾ ਕੇ ਖੁਸ਼ੀ ਮਨਾਈ ਅਤੇ ਘਰੋਂ ਵੀ ਪੂਰੀ ਖੁਸ਼ੀ-ਖੁਸ਼ੀ ਹੀ ਗਏ ਸੀ। ਇਹਦੇ ਵਿੱਚ ਖੁਸ਼ੀ ਵਾਲੀ ਇਹ ਗੱਲ ਹੈ ਕਿ ਮੁੰਡੇ ਦੇ ਦੋਨੇ ਮਾਮੇ ਪਹੁੰਚੇ ਨੇ ਅਤੇ ਦੋਨਾਂ ਨੇ ਹੀ ਪੂਰਾ ਦੇਣ ਲੈਣ ਵਧੀਆ ਦਿੱਤਾ ਹੈ, ਆਪਣੀ ਭੈਣ ਨੂੰ ਪੂਰਾ ਖੁਸ਼ ਕੀਤਾ ਹੈ ਅਤੇ ਭੈਣ ਭਰਾਵਾਂ ਦੇ ਆਉਣ 'ਤੇ ਬਹੁਤ ਖੁਸ਼ ਹੋਈ ਹੈ। ਚਾਹੇ ਉਹ ਇਕੱਲੇ ਇਕੱਲੇ ਗਏ, ਚਾਹੇ ਉਹ ਇਕੱਠੇ ਜਾਂਦੇ, ਪਰ ਭੈਣ ਨੂੰ ਤਾਂ ਖੁਸ਼ੀ ਆਪਣੇ ਭਰਾਵਾਂ ਦੀ ਉਨੀ ਹੀ ਹੈ। ਜਦ ਕਿ ਇਹ ਸਾ ਗੱਲ ਸਾਰੇ ਹੀ ਜਾਣਦੇ ਹਨ ਕਿ ਹੁਣ ਕਮਲ ਅਤੇ maanpurtv ਵਾਲੇ ਅਲੱਗ-ਅਲੱਗ ਹੋ ਚੁੱਕੇ ਨੇ, ਕਦੇ ਵੀ ਇੱਕ ਦੂਸਰੇ ਦੇ ਵਲੋਗ ਵਿੱਚ ਨਹੀਂ ਆਏ। ਫਿਰ ਜਾਣਬੁੱਝ ਕੇ ਇਹੋ ਜਿਹੇ ਸਵਾਲ ਪੁੱਛਣ ਦਾ ਤਾਂ ਕੋਈ ਉਹਨਾਂ ਦਾ ਹੱਕ ਬਣਦਾ ਹੀ ਨਹੀਂ ਹੈ, ਕਿਉਂਕਿ ਲੋਕਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਕਿ ਉਹ ਹੁਣ ਇੱਕ ਦੂਸਰੇ ਨਾਲ ਬੋਲਦੇ ਚੱਲਦੇ ਨਹੀਂ, ਉਹਨਾਂ ਦੀ ਬੋਲਬਾਣੀ ਬਿਲਕੁਲ ਬੰਦ ਹੈ। ਫਿਰ ਵਿਆਹ 'ਤੇ ਕਿਵੇਂ ਇਕੱਠੇ ਜਾਂਦੇ? ਜੇ ਇਕੱਠੇ ਜਾਂਦੇ ਵੀ ਤਾਂ ਲੋਕਾਂ ਨੇ ਇਹੀ ਕਹਿਣਾ ਸੀ ਇਹ ਲੋਕ ਦਿਖਾਵਾ ਕਰ ਰਹੇ ਨੇ।